ਪਿਆਰੇ ਵਿਦਿਆਰਥੀਓ, 12ਵੀਂ ਦਾ ਲਾਜ਼ਮੀ ਪੰਜਾਬੀ ਦਾ ਜੋ ਸਿਲੇਬਸ ਹੈਗਾ, ਉਹ ਅੱਜ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਬਹੁਤ ਸਾਰੇ ਵਿਦਿਆਰਥੀ ਜਿਨ੍ਹਾਂ ਨੂੰ ਸਿਲੇਬਸ ਬਾਰੇ ਕਈ ਵਾਰ ਭਰਮ ਭੁਲੇਖਾ ਪੈ ਜਾਂਦਾ, ਪਰ ਗਿਆਨ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਤੁਹਾਡੀਆਂ ਜਿਹੜੇ ਵੱਖਰੇ ਵੱਖਰੇ ਪੇਪਰ ਹੁੰਦੇ ਆ, ਸਤੰਬਰ ਪ੍ਰੀਖਿਆਵਾਂ ਹੁੰਦੀਆਂ ਨੇ, ਉਸ ਤੋਂ ਬਾਅਦ ਪ੍ਰੀ ਬੋਰਡ ਹੁੰਦਾ ਅਤੇ ਸਾਲਾਨਾ ਪ੍ਰੀਖਿਆਵਾਂ ਹੁੰਦੀਆਂ ਨੇ। ਇਸ ਤਰੀਕੇ ਦੇ ਨਾਲ ਜਿਹੜਾ ਤਿਆਰੀ ਕਰਨੀ ਚਾਹੀਦੀ ਆ, ਪੜ੍ਹਨਾ ਚਾਹੀਦਾ ਗਾ ਵਿਦਿਆਰਥੀ ਨੂੰ। ਆਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੇਖੀਏ ਜਮਾਤ 12ਵੀਂ ਲਾਜ਼ਮੀ ਪੰਜਾਬੀ ਦਾ ਜਿਹੜਾ ਸਿਲੇਬਸ ਕੀ ਹੈਗਾ ਗਾ, ਕਿਉਂਕਿ ਬੋਰਡ ਦੀ ਕਲਾਸ ਹੈ ਇਹ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਅਹਿਮ ਜਿਹੜੀ ਪਹੁੰਚਾਈ ਜਾਂਦੀ ਆ। ਸੋ ਪੁਸਤਕ ਦਾ ਪਹਿਲਾ ਭਾਗ ਆ ਜੀ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਵਾਲਾ, ਪੰਜਾਬੀ ਸੱਭਿਆਚਾਰ ਦੇ ਮੇਲੇ ਤੇ ਤਿਉਹਾਰ। ਦੂਜਾ ਭਾਗ ਕਾਰ ਵਿਹਾਰ ਦੇ ਪੱਤਰ, ਅਪ੍ਰੈਲ ਮਈ ਵਾਲੇ ਸਿਲੇਬਸ ਦੀ ਗੱਲ ਕਰਦੇ ਹਾਂ ਅਸੀਂ। ਇਹਦੇ ਵਿੱਚੋਂ ਇਹ ਕਰਨਾਗਾ: ਕਾਰ ਵਿਹਾਰ ਦੇ ਪੱਤਰ ਹੱਲ ਕੀਤੇ ਹੋਏ ਪਹਿਲੇ 3, ਸੰਖੇਪ ਰਚਨਾ ਹੱਲ ਕੀਤੇ ਹੋਏ ਪਹਿਲੇ 6 1 ਤੋਂ ਲੈ ਕੇ, ਸ਼ਬਦਕੋਸ਼ ਵਾਚਨ ਵਿਧੀ ਦੀ ਜਾਣ ਪਛਾਣ 1 ਤੋਂ 5, ਸ਼ਬਦ ਲੜੀਆਂ ਹੱਲ, ਵਾਕ ਵਟਾਂਦਰਾ, ਵਾਕੰਸ਼ ਤੇ ਵਾਕ ਤੇ ਵਾਕ ਦੀਆਂ ਕਿਸਮਾਂ, ਅਖੌਤਾਂ 1 ਤੋਂ 10 ਆ ਜੀ ਹੱਲ ਕੀਤੀਆਂ ਹੋਈਆਂ। ਸੋ ਭਾਗ ਤੀਜਾ ਆ ਜਾਂਦਾ ਸਾਹਿਤ ਨਾਲ। ਸਾਹਿਤ ਦੇ ਦੋ ਰੂਪ ਨੇ ਇਸ ਕਿਤਾਬ ਦੇ ਵਿੱਚ, ਕਵਿਤਾ ਤੇ ਕਹਾਣੀ। ਕਵਿਤਾਵਾਂ ਦੇ ਵਿੱਚੋਂ ਹੈ ਟੁਕੜੀ ਜੱਗ ਤੋਂ ਨਿਆਰੀ ਤੇ ਪੁਰਾਣੇ ਪੰਜਾਬ ਨੂੰ ਬਾਜਾਂ। ਕਹਾਣੀ ਹੈ ਸਾਂਝ ਤੇ ਨੀਲੀ। ਜੁਲਾਈ ਅਗਸਤ ਦੇ ਵਿੱਚ ਜਿਹੜਾ ਸਿਲੇਬਸ ਆ ਜੀ, ਭਾਗ ਪਹਿਲੇ ਦੇ ਵਿੱਚੋਂ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਵਾਲੇ ਵਿੱਚੋਂ ਪੰਜਾਬ ਦੇ ਰਸਮ ਰਿਵਾਜ ਤੇ ਪੰਜਾਬ ਦੀਆਂ ਲੋਕ ਖੇਡਾਂ। ਭਾਗ ਦੂਜੇ ਦੇ ਵਿੱਚ ਕਾਰ ਵਿਹਾਰ ਦੇ ਪੱਤਰ 4 ਤੋਂ 7 ਹੱਲ, ਸੰਖੇਪ ਰਚਨਾ 7 ਤੋਂ 13 ਹੱਲ, ਸ਼ਬਦਕੋਸ਼ ਵਾਚਣ ਵਿਧੀ 6 ਤੋਂ 17, ਸ਼ਬਦ ਲੜੀਆਂ ਹੱਲ, ਵਾਕ ਵਟਾਂਦਰਾ, ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਤ ਵਾਕ ਕੀ ਹੈ, ਇਸ ਬਾਰੇ ਜਾਣਕਾਰੀ ਪ੍ਰਦਾਨ ਕਰਨੀ। ਅਖੌਤਾਂ 11 ਤੋਂ 25 ਹੱਲ। ਭਾਗ ਤੀਜਾ ਸਾਹਿਤ ਨਾਲ ਸੰਬੰਧਿਤ ਆ ਜਾਂਦਾ, ਦੇ ਵਿੱਚ ਕਵਿਤਾ ਵਗਦੇ ਪਾਣੀ, ਤਾਜ ਮਹਿਲ, ਚੁੰਮ ਚੁੰਮ ਰੱਖੋ ਤੇ ਕਹਾਣੀ ਹੈ ਆਪਣਾ ਦੇਸ਼। ਇਹ ਜਿਹੜਾ ਸਿਲੇਬਸ ਆ, ਇਹ ਸਤੰਬਰ ਪ੍ਰੀਖਿਆ ਦੇ ਵਿੱਚ ਆਉਂਦਾਗਾ। ਇੱਥੋਂ ਤੱਕ ਜਿਹੜੀ ਦੁਹਰਾਈ ਵੀ ਕੀਤੀ ਜਾਂਦੀ ਹੈ ਤੇ ਸਤੰਬਰ ਦੇ ਵਿੱਚ ਪੇਪਰ ਹੁੰਦੇ ਨੇਗੇ। ਉਸ ਤੋਂ ਬਾਅਦ ਅਕਤੂਬਰ ਨਵੰਬਰ ਦੇ ਵਿੱਚ ਕੀ ਸਿਲੇਬਸ ਹੈ? ਭਾਗ ਪਹਿਲਾ ਵਿੱਚ ਪੰਜਾਬੀ ਸੱਭਿਆਚਾਰ ਦੀ ਜਾਣ ਪਛਾਣ ਵਿੱਚ ਪੰਜਾਬ ਦੇ ਲੋਕ ਕਿੱਤੇ ਅਤੇ ਲੋਕ ਕਲਾਵਾਂ, ਪੰਜਾਬ ਦੇ ਲੋਕ ਨਾਚ। ਭਾਗ ਦੂਜਾ ਕਾਰ ਵਿਹਾਰ ਦੇ ਪੱਤਰ ਅਭਿਆਸ ਵਾਲੇ 1 ਤੋਂ 5, ਸੰਖੇਪ ਰਚਨਾ ਅਭਿਆਸੀ 1 ਤੋਂ 4, ਸ਼ਬਦਕੋਸ਼ ਵਾਚਣ ਵਿਧੀ ਅਭਿਆਸ ਵਾਲੀ 1 ਤੋਂ 7, ਵਾਕ ਵਟਾਂਦਰਾ, ਹਾਂ ਵਾਚਕ, ਨਾ ਵਾਚਕ, ਪ੍ਰਸ਼ਨ ਵਾਚਕ ਤੇ ਵਿਸਮੈ ਵਾਚਕ, ਕਰਤਰੀ ਤੇ ਕਰਮਣੀ ਵਾਚਕ ਜਿਹੜੇ ਇੱਥੇ ਕਿਸਮਾਂ ਦੱਸੀਆਂ ਜਾਂਦੀਆਂ ਨੇ। ਅਖੌਤਾਂ 26 ਤੋਂ 40 ਤੇ ਭਾਗ ਤੀਜਾ ਹੈਗਾ ਸਾਹਿਤ ਵਾਲਾ, ਕਵਿਤਾਵਾਂ ਨੇ ਇਸ ਦੇ ਵਿੱਚ ਦੋਸਤਾ, ਵਾਰਿਸ ਸ਼ਾਹ, ਮੇਰਾ ਬਚਪਨ ਤੇ ਕਹਾਣੀ ਹੈ ਮਾੜਾ ਬੰਦਾ ਤੇ ਘਰ ਜਾ ਆਪਣੇ। ਦਸੰਬਰ ਜਨਵਰੀ ਦਾ ਸਿਲੇਬਸ ਕੀ ਰਹਿੰਦਾ ਗਾ? ਭਾਗ ਪਹਿਲੇ ਦੇ ਵਿੱਚ ਪੰਜਾਬ ਦੀਆਂ ਨਕਲਾਂ ਤੇ ਪੰਜਾਬੀ ਸੱਭਿਆਚਾਰਕ ਪਰਿਵਰਤਨ। ਭਾਗ ਦੂਜਾ ਜਿਹੜਾ ਕਿਤਾਬ ਦਾ, ਇਹਦੇ ਵਿੱਚ ਕਾਰ ਵਿਹਾਰ ਦੇ ਪੱਤਰ ਅਭਿਆਸ ਵਾਲੇ 6 ਤੋਂ 11, ਸੰਖੇਪ ਰਚਨਾ ਅਭਿਆਸ ਵਾਲੀ 5 ਤੋਂ 12, ਸ਼ਬਦਕੋਸ਼ ਵਾਚਣ ਵਿਧੀ ਅਭਿਆਸ ਵਾਲੀ 8 ਤੋਂ 15, ਵਾਕ ਵਟਾਂਦਰਾ ਪਾਠ ਅਭਿਆਸ ਵਾਲਾ ਤੇ ਅਖੌਤਾਂ 41 ਤੋਂ 50 ਅਭਿਆਸ ਵਾਲੀਆਂ ਤੇ 1 ਤੋਂ ਲੈ ਕੇ 10 ਤੱਕ ਜਿਹੜੀਆਂ ਨੇ। ਤੀਜਾ ਭਾਗ ਹੈਗਾ ਕਵਿਤਾਵਾਂ ਵਾਲਾ, ਗੀਤ ਐਵੇਂ ਨਾ ਬੁੱਤਾਂ ਤੇ ਡੋਲੀ ਜਾ ਪਾਣੀ ਤੇ ਕਹਾਣੀ ਹੈ ਸਤੀਆ ਸੇਈ। ਫਰਵਰੀ ਵਿੱਚ ਸਾਰੇ ਪਾਠਕ੍ਰਮ ਦੀ ਦੁਹਰਾਈ ਹੁੰਦੀ ਹੈ ਤੇ ਮਾਰਚ ਦੇ ਵਿੱਚ ਸਾਲਾਨਾ ਪ੍ਰੀਖਿਆ ਹੋ ਜਾਂਦੀ ਹੈਗੀ। ਸੋ ਇਹ ਸੀ ਤੁਹਾਡਾ syllabus. ਜੇਕਰ ਚੰਗਾ ਲੱਗਿਆ ਤਾਂ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰੋ। ਹਰ ਤਰ੍ਹਾਂ ਦੀ ਜਿਹੜੀ ਵਿੱਦਿਅਕ ਜਾਣਕਾਰੀ, ਹੋਰ ਜਾਣਕਾਰੀਆਂ ਤੁਹਾਨੂੰ ਜਿਹੜੀਆਂ ਸਮੇਂ-ਸਮੇਂ ਸਿਰ ਪ੍ਰਦਾਨ ਕੀਤੀਆਂ ਜਾਂਦੀਆਂ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਆਪਾਂ ਸ਼ੇਅਰ ਕਰਕੇ ਵਿਦਿਆਰਥੀਆਂ ਤੱਕ ਪਹੁੰਚਾਈਏ।